ਕਹਿੰਦੇ ਨੇ ਪੰਜਾਬੀ ਜਗਾੜੂ ਹੁੰਦੇ ਨੇ, ਤੁਸੀਂ ਵੀ ਜੁਗਾੜ ਲਗਾਤਾ?
ਹਾਂ ਜੀ, ਜੋ ਜੁਗਾੜ ਲਾ ਦਿਆ ਜੀ, ਫਿਰ ਢਾਬੇ ਦਾ ਜੁਗਾੜ ਲਾਤਾ ਜੀ। ਪਹਿਲਾਂ ਆਪਾਂ ਖੇਤੀ ਕਰਦੇ ਸੀ, ਖੇਤੀ ਮਾ ਕੁਛ ਬਚਿਆ ਨਹੀਂ ਵੀਰ ਜੀ।
ਹਾਂ ਹਾਂ।
ਇਹ ਆਪਾਂ ਨੇ ਜੋ ਢਾਬੇ ਦਾ ਕੰਮ ਕਰਿਆ ਜੀ, ਜੋ ਚੱਲਣ ਲੱਗਿਆ ਜੀ ਮਾੜਾ ਮੋਟਾ ਜੀ।
ਕਿੰਨੀ ਜ਼ਮੀਨ ਕਿੰਨੀ ਤੁਹਾਡੇ ਕੋਲ?
ਜ਼ਮੀਨ ਤਾਂ ਥੋੜ੍ਹੀ ਓ ਹੈ ਜੀ, ਸਾਰਾ ਆਪਣੇ ਪਾ 5 ਕੁ ਵਿੱਘੇ ਥੋੜਾ ਜੀ। ਠੇਕੇ ਪਟਾਈ ਦੇ ਲੈ ਕੇ ਕਰਨ ਦੇ ਜੀ, ਉਹ ਠੇਕੇ ਪਟਾਈ ਮਾ ਹੀ ਚਲਿਆ ਜਾਂਦਾ ਜੀ ਸਾਰਾ, ਕੁਝ ਨਹੀਂ ਪੱਲਾ ਪਵੇ ਦਾ ਜੀ।
ਹਾਂ। ਤੇ ਜਦੋਂ ਤੁਸੀਂ ਸਟਾਰਟ ਕੀਤਾ ਸੀ ਤਾਂ ਕੀ ਤੁਹਾਡੇ ਜ਼ਿਹਨ ਦੇ ਵਿੱਚ ਹੈ ਕਿ ਇਹ ਕੰਮ ਹੀ ਕੀਤਾ ਜਾਵੇ?
ਹਮੇਂ ਤਾਂ ਪਹਿਲਾਂ ਸ਼ਰਮ ਜੀ ਆਈ ਗਈ ਜੀ, ਬਈ ਉਹ ਸਭ ਇਹ ਕਿਆ ਕੰਮ ਕਰਨਾ ਜੀ, ਉਹ ਭਈਆਂ ਦਾ ਕੰਮ ਹੁੰਦਾ ਜੀ।
ਹਾਂ ਹਾਂ।
ਫਿਰ ਹਮੇਂ ਲਗੇ ਕਹਿਣ, ਮੈਂ ਕਿਹਾ ਚਲੋ ਦੇਖੀ ਜਾਏਗੀ ਜੀ, ਕਰਕੇ ਦੇਖੋ। ਸਵੇਰੇ ਉੱਠਦੇ ਜੀ 3:30 ਵਜੇ ਜੀ, 3:30 ਵਜੇ ਦੇ ਉੱਠ ਕੇ ਉਰੇ 9 ਵਜੇ ਆਉਂਦੇ ਜੀ, ਹਮੇਂ ਢਾਬਾ ਲਾਉਂਦੇ ਜੀ ਆ ਕੇ।
ਹਾਂ ਹਾਂ। ਸੋ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦੇ ਆ?
ਹਾਂ, ਸ਼ਾਮ ਨੂੰ 6 ਵਜੇ ਤੱਕ ਰਹਿੰਦੇ ਜੀ, 5 ਦੇ ਬਾਅਦ ਕਦੀ 5 ਚਲੇ ਜਾਂਦੇ ਜੀ, ਕਦੀ 6 ਚਲੇ ਜਾਂਦੇ।
ਹਾਂ।
ਮਾ ਹੁੰਦੀ ਹੈ ਜੀ ਇੱਕ ਕੜ੍ਹੀ ਹੈ ਜੀ ਆਪਣੇ ਪਾ, ਇੱਕ ਰਾਜਮਾਂਹ ਜੀ, ਇੱਕ ਕਾਬਲੀ ਚਣਾ ਹੁੰਦੇ ਜੀ, ਕਦੀ ਦੂਆ ਚਣਾ ਲਿਆਂਦੇ ਜੀ ਬਦਲ ਕੇ, ਕਦੀ ਦੂਆ ਲਿਆਂਦੇ, ਕਦੀ ਦਾਲ ਲਿਆਂਦੇ ਜੀ, ਕਦੀ ਮਟਰ ਪਨੀਰ ਲਿਆਂਦੇ ਜੀ।
ਹਮਦਰਦ ਮੀਡੀਆ ਟੀਮ ਜਦੋਂ ਇੱਕ ਮੇਨ ਸਪੋਟ ਨੂੰ ਕਵਰ ਕਰਨ ਲਈ ਜਾ ਰਹੀ ਹੁੰਦੀ ਹੈ ਕਿ ਰਸਤੇ ਦੇ ਵਿੱਚ ਜ਼ੀਰਕਪੁਰ ਰੋਡ ਤੇ ਸਾਡੀ ਨਜ਼ਰ ਇੱਕ ਦੇਸੀ ਢਾਬੇ ਦੇ ਉੱਪਰ ਪੈਂਦੀ ਹੈ ਅਤੇ ਭੁੱਖ ਲੱਗੀ ਹੋਣ ਕਰਕੇ ਸਾਡਾ ਵੀ ਮਨ ਕੀਤਾ ਕਿ ਇੱਥੇ ਕੋਈ ਨਾ ਕੋਈ ਜ਼ਾਇਕਾ ਚੱਖਿਆ ਜਾਵੇ, ਕਿਸ ਤਰ੍ਹਾਂ ਦਾ ਇੱਥੇ ਭੋਜਨ ਹੈ। ਤੇ ਜਦੋਂ ਵਾਕਈ ਰੋਟੀ ਖਾਧੀ ਗਈ ਤਾਂ ਲਾਜਵਾਬ ਜਿਹੜਾ ਕਿ ਇਸ ਦਾ ਸਵਾਦ ਸੀ। ਇਸ ਢਾਬੇ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਜੁਗਾੜ ਲਗਾ ਕੇ ਬਣਾਇਆ ਗਿਆ। ਦੇਖੋ ਕਿ ਸੈਂਟਰੋ ਗੱਡੀ ਦਾ ਅਗਲਾ ਪੋਰਸ਼ਨ ਹੈ, ਉਸ ਨੂੰ ਸਟੀਅਰਿੰਗ ਵਾਲੇ ਹਿੱਸੇ ਨੂੰ ਰੱਖ ਕੇ ਬਾਕੀ ਸਾਰੀ ਜਿਹੜੀ ਪਿਛਲੀ ਗੱਡੀ ਹੈ ਮੋਡੀਫਾਈ ਕਰਕੇ ਉਸ ਨੂੰ ਢਾਬੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਅਤੇ ਇੱਥੇ ਦਾ ਜਿਹੜਾ ਕਿ ਖਾਣਾ ਹੈ ਉਹ ਘਰ ਦਾ ਬਣਿਆ ਹੋਇਆ ਹੈ ਅਤੇ ਤੁਸੀਂ ਜਦੋਂ ਇੱਥੇ ਖੁਦ ਇਸ ਖਾਣੇ ਦਾ ਜ਼ਾਇਕਾ ਚੱਖੋਗੇ ਤਾਂ ਤੁਸੀਂ ਵੀ ਕਹੋਗੇ ਕਿ ਵਾਹ, ਮਜ਼ਾ ਆ ਗਿਆ। ਢਾਬੇ ਦੇ ਮਾਲਕ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਦੇਸੀ ਢਾਬਾ ਬਣਾਇਆ ਗਿਆ ਹੈ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਮੇਸ਼ ਸਿੰਘ ਹੈ ਜੀ।
ਇਹ ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਗੱਡੀ ਨੂੰ ਜੁਗਾੜ ਲਗਾ ਕੇ ਢਾਬੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ?
ਹਾਂ ਵੀਰ ਜੀ, ਜੋ ਤਿਆਰ ਕਰਿਆ ਜੀ, ਪਹਿਲਾਂ ਆਪਾਂ ਖੇਤੀ ਕਰਦੇ ਸੀ, ਖੇਤੀ ਮਾ ਕੁਛ ਬਚਿਆ ਨਹੀਂ ਵੀਰ ਜੀ।
ਹਾਂ ਹਾਂ
ਇਹ ਆਪਾਂ ਨੇ ਜੋ ਢਾਬੇ ਦਾ ਕੰਮ ਕਰਿਆ ਜੀ, ਜੋ ਚੱਲਣ ਲੱਗਿਆ ਜੀ ਮਾੜਾ ਮੋਟਾ ਜੀ, ਚਲੇਗਾ ਵਧੀਆ, ਉੱਤੇ ਖੇਤੀ ਦੇ ਵਧੀਆ ਕੰਮ ਹੈ ਜੀ ਉਹ।
ਹਾਂ। ਸੋ ਕਹਿੰਦੇ ਨੇ ਪੰਜਾਬੀ ਜਗਾੜੂ ਹੁੰਦੇ ਨੇ, ਤੁਸੀਂ ਵੀ ਜੁਗਾੜ ਲਗਾਤਾ ਫਿਰ?
ਹਾਂ ਜੀ, ਜੋ ਜੁਗਾੜ ਲਾ ਦਿਆ ਜੀ, ਫਿਰ ਢਾਬੇ ਦਾ ਜੁਗਾੜ ਲਾਤਾ ਜੀ।
ਹਾਂ। ਸੋ ਪਹਿਲਾਂ ਤੁਸੀਂ ਖੇਤੀ ਕਰਦੇ ਸੀ, ਹੈਂ?
ਹਾਂ ਜੀ। ਹਾਂ, ਖੇਤੀ ਕਰਦੇ ਸੀ, ਖੇਤੀ ਮਾ ਕੁਛ ਬਚ ਨਹੀਂ ਰਿਹਾ ਤਾ ਜੀ, ਖੇਤੀ ਮਾ ਘਾਟਾ ਪੜ ਰਿਹਾ ਤਾ ਜੀ, ਸਾਰੀ ਚੀਜ਼ਾਂ ਦੀ ਮਹਿੰਗਾਈ ਹੋ ਗਈ ਜੀ, ਕੋਈ ਪੱਲਾ ਨਹੀਂ ਪਵੇ ਤਾ ਜੀ।
ਹਾਂ। ਤੇ ਹੂੰ ਹੂੰ
ਠੇਕਾ ਦੇਣਾ, ਕਦੀ ਬਟਾਈਆਂ ਦੇਣੀ ਜੀ, ਕੁਝ ਨਹੀਂ ਪੱਲੇ ਪੜਿਆ ਜੀ।
ਹੂੰ।
ਸੋ ਸ਼ੁਰੂ ਤੋਂ ਤੁਸੀਂ ਖੇਤੀ ਕਰਦੇ ਆਏ ਹੋ, ਪੁਰਖਾਂ ਦੀ ਜ਼ਮੀਨ
ਖੇਤੀ ਕਰਦੇ ਤੇ ਜੀ, ਸ਼ੁਰੂ ਦੇ ਖੇਤੀ ਕਰਨ ਦੇ ਜੀ।
ਸੋ ਸਿਰਫ ਹੁਣ ਕਹਿ ਦਈਏ ਕਿ ਖੇਤੀ ਨਾਮ ਦਾ ਕਿੱਤਾ ਰਹਿ ਗਿਆ ਹੈ, ਇਹਦਾ ਕੋਈ ਫਾਇਦਾ ਨਹੀਂ ਹੈ।
ਹਾਂ, ਖੇਤੀ ਦਾ ਕੋਈ ਫਾਇਦਾ ਨਹੀਂ ਰਿਹਾ ਜੀ, ਨੌ ਨਾਮ ਰਹਿ ਗਿਆ ਜੀ ਖੇਤੀ ਦਾ।
ਕਿੰਨੀ ਜ਼ਮੀਨ ਕਿੰਨੀ ਤੁਹਾਡੇ ਕੋਲ?
ਜ਼ਮੀਨ ਤਾਂ ਥੋੜੀ ਓ ਹੈ ਜੀ, ਸਾਰਾ ਆਪਣੇ ਵਾ 5 ਕੁ ਵਿੱਘੇ ਥੋੜਾ ਜੀ।
5 ਵਿੱਘੇ?
ਹਾਂ ਜੀ।
ਤੇ ਠੇਕੇ ਤੇ ਵੀ ਲੈ ਕੇ ਤੁਸੀਂ ਕਰਦੇ ਸੀ?
ਠੇਕੇ ਪਟਾਈ ਤੇ ਲੈ ਕੇ ਕਰਨ ਦੇ ਜੀ, ਉਹ ਠੇਕੇ ਪਟਾਈ ਮੈਂ ਹੀ ਚਲਿਆ ਜਾਂਦਾ ਜੀ ਸਾਰਾ, ਕੁਝ ਨਹੀਂ ਪੱਲਾ ਪਵੇ ਦਾ ਜੀ। ਫੇਰ ਜੋ ਹੀ ਆਪਣਾ ਢਾਬੇ ਦਾ ਕੰਮ ਕਰਿਆ ਜੀ, ਆਪਣਾ ਬੈਸ ਨੂੰ ਢਾਬਾ ਜੀ, ਹੈ ਨਾ, ਵਧੀਆ ਖਾਣਾ ਜੀ ਆਪਣਾ ਖਾਵਾਂ ਜੀ ਆ ਕੇ।
ਕਿੰਨੇ ਕਿੰਨੇ ਕੁ ਸਮੇਂ ਤੋਂ ਸ਼ੁਰੂ ਕੀਤਾ ਇਹ ਕੰਮ?
ਜੋ 2 ਮਹੀਨੇ ਹੋਏ ਜੀ ਕਰੇ ਨੂੰ ਵੀ, 2 ਮਹੀਨੇ।
ਜਿੰਨਾ ਵੀ ਇੱਥੇ ਕੀ ਕੀ ਮਿਲਦੀ ਹੈਗੀ ਸਬਜ਼ੀ ਇਹਦੇ ਢਾਬੇ ਤੇ?
ਇਮਾ ਹੁੰਦੀ ਹੈ ਜੀ, ਇੱਕ ਕੜੀ ਹੈ ਜੀ ਆਪਣੇ ਬਾ, ਇੱਕ ਰਾਜਮਾ ਜੀ, ਇੱਕ ਕਾਬਲੀ ਚਣਾ ਹੁੰਦੇ ਜੀ, ਕਦੀ ਦੂਆ ਚਣਾ ਲਿਆਂਦੇ ਜੀ ਬਦਲ ਕੇ, ਕਦੀ ਦੂਆ ਲਿਆਂਦੇ, ਕਦੀ ਦਾਲ ਲਿਆਂਦੇ ਜੀ, ਕਦੀ ਮਟਰ ਪਨੀਰ ਲਿਆਂਦੇ ਜੀ, ਕਦੀ ਉਹ ਲਿਆਂਦੇ ਜੀ ਰਲੀ ਮਿਲੀ ਸਬਜ਼ੀ ਸਾਰੀ।
ਸੋ ਸਾਰੀਆਂ ਚੀਜ਼ਾਂ ਤੁਸੀਂ ਘਰ ਬਣਾਉਂਦੇ ਹੋ, ਆਪਣੇ ਹੱਥੀਂ ਤਿਆਰ ਕਰਦੇ ਹੋ?
ਆਪਣੇ ਹੱਥੀਂ ਤਿਆਰ ਕਰਦੇ ਵੀਰ, ਸਾਰੀ ਤਿਆਰ ਕਰਦੇ ਜੀ, ਆਪਣੇ ਹੱਥਾਂ ਗੈਲ ਤਿਆਰ ਕਰਦੇ ਜੀ।
ਤੇ ਇੱਥੇ ਫਿਰ ਤੁਹਾਡਾ ਪਰਿਵਾਰ ਵੀ ਨਾਲ ਮੌਜੂਦ ਹੈ, ਤੁਹਾਡੀ ਮਿਸਿਸ ਹੋ ਗਈ, ਬੇਟੀ ਹੋ ਗਈ।
ਪਰਿਵਾਰ ਗੈਲ ਹੈ ਜੀ ਸਾਰਾ ਜੀ।
ਸੋ ਪੂਰਾ ਟੱਬਰ ਮਿਲ ਕੇ ਇੱਕ ਢਾਬਾ ਚਲਾਉਂਦਾ, ਸੋ ਸਵੇਰੇ ਕਿੰਨੇ ਕੁ ਵਜੇ ਉੱਠਦੇ ਹੋ ਫਿਰ?
ਕੰਮ ਚਲਾ ਰਹੇ ਜੀ ਆਪਣਾ। ਸਵੇਰੇ ਉੱਠਦੇ ਜੀ 3:30 ਵਜੇ ਜੀ। 3:30 ਵਜੇ ਦੇ ਉੱਠ ਕੇ ਉਰੇ 9 ਵਜੇ ਆਉਂਦੇ ਜੀ, ਐਵੇਂ ਢਾਬਾ ਲਾਉਂਦੇ ਜੀ ਆ ਕੇ।
ਸੋ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦੇ ਆ?
ਸ਼ਾਮ ਨੂੰ 6 ਵਜੇ ਤੱਕ ਰਹਿੰਦੇ ਜੀ, 5 ਦੇ ਬਾਅਦ, ਕਦੀ 5 ਚਲੇ ਜਾਂਦੇ ਜੀ, ਕਦੀ 6 ਚਲੇ ਜਾਂਦੇ।
ਹਾਂ, ਸੋ ਦੇਖ ਸਕਦੇ ਹੋ ਕਿ ਪੂਰਾ ਸੈਟਅਪ ਲਗਾਇਆ ਗਿਆ ਹੈ। ਖਾਸ ਗੱਲ ਇਹ ਕਿ ਤੁਸੀਂ ਇੱਥੇ ਚਾਟੀ ਦੀ ਲੱਸੀ ਵੀ ਦਿੰਦੇ ਹੋ?
ਹਾਂ, ਚਾਟੀ ਕੀ ਲੱਸੀ ਹੁੰਦੀ ਜੀ, ਦਹੀਂ ਹੁੰਦੀ ਜੀ, ਘਰ ਦੀ ਲੱਸੀ ਦੀ ਹੈ ਨਾ। ਹਾਂ ਜੀ।
ਤੇ ਜਦੋਂ ਇੱਥੋਂ ਦੀ ਲੋਕ ਗੁਜ਼ਰਦੇ ਨੇ, ਘਰ ਦਾ ਖਾਣਾ ਮਿਲੇ ਤਾਂ ਫਿਰ ਕਿਆ ਹੀ ਬਾਤ
ਖਾਣਾ ਮਿਲਾ ਜੀ, ਦੌੜ ਦੌੜ ਕੇ ਆਂਦੇ ਜੀ। ਇਹ ਉਹ ਜਿਹੜੇ ਭਈਏ ਲਾਏ ਵੇ ਹੁੰਦੇ ਜੀ, ਉਹ ਕਹਿੰਦੇ ਢਾਬੇ ਜੇ ਲਾ ਲੈ ਭਈਏ ਜੀ, ਉਹ ਕਹਾ ਕੁਛ ਨਹੀਂ ਖਾਣਾ ਹੁੰਦਾ ਜੀ ਉਹਨਾਂ ਕਾ। ਉਰੇ ਆਪਣੇ ਵਾ ਬੰਦੇ ਪੰਜਾਬੀ ਬਹੁਤ ਆ ਰਹੇ ਜੀ ਬੰਦੇ।
ਇਹ ਗੱਲ ਸਹੀ ਹੈ। ਇਹ ਜ਼ਿਆਦਾਤਰ ਆਪਾਂ ਦੇਖਿਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਸਟਾਲ ਲੱਗਦੇ ਨੇ ਤਾਂ ਉਹ ਜ਼ਿਆਦਾਤਰ ਪ੍ਰਵਾਸੀ ਹੀ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਜਾਂਦਾ। ਕੋਈ ਵਿਰਲਾ ਹੀ ਹੁੰਦਾ ਪੰਜਾਬੀ ਜਿਹੜਾ ਕਿ ਇਸ ਤਰ੍ਹਾਂ ਦੇ ਨਾਲ ਇੱਕ ਸਟਾਰਟਅਪ ਲੈਂਦਾ। ਕਹਿੰਦੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਹਾਂ, ਔਰ ਤੇ ਜਦੋਂ ਤੁਸੀਂ ਸਟਾਰਟ ਕੀਤਾ ਸੀ ਤਾਂ ਕੀ ਤੁਹਾਡੇ ਜ਼ਿਹਨ ਦੇ ਵਿੱਚ ਹੈ ਕਿ ਇਹ ਕੰਮ ਹੀ ਕੀਤਾ ਜਾਵੇ?
ਹਮੇ ਤਾਂ ਪਹਿਲਾਂ ਸ਼ਰਮ ਜੀ ਆਈ ਗਈ ਜੀ, ਬਈ ਉਹ ਸਭ ਇਹ ਕਿਆ ਕੰਮ ਕਰਨਾ ਜੀ, ਉਹ ਭਈਆਂ ਦਾ ਕੰਮ ਹੁੰਦਾ ਜੀ। ਫਿਰ ਹਮੇ ਲਗੇ ਕਹਿਣ, ਮੈਂ ਕਿਹਾ ਚਲੋ ਦੇਖੀ ਜਾਏਗੀ ਜੀ, ਕਰਕੇ ਦੇਖੋ।
ਸੋ ਪਹਿਲੇ ਦਿਨ ਜਦੋਂ ਤੁਸੀਂ ਢਾਬਾ ਲਾਇਆ ਤਾਂ ਪਹਿਲੇ ਦਿਨ ਕੀ ਲੈ ਕੇ ਆਏ ਸੀ?
ਬਾਈ ਉਹੀ ਸਬਜ਼ੀਆਂ ਲੈ ਕੇ ਆਏ ਤੇ ਜੀ, ਕੜੀ ਤੀ ਜੀ, ਰਾਜਮਾ ਦਾ ਇੱਕ ਆਪਣੇ ਵਾ ਚਣੇ ਤੇ ਜੀ।
ਸੋ ਕਿੱਦਾਂ ਦਾ ਰਿਸਪੌਂਸ ਰਿਹਾ ਸੀ ਪਹਿਲੇ ਦਿਨ?
ਜੀ ਉਦਣ ਸੋਹਣਾ ਗਾਹਕ ਖੜਿਆ ਜੀ ਆਪਣੇ ਵਾ ਪੰਜਾਬੀ ਬੰਦੇ, ਬਹੁਤ ਵਧੀਆ ਚੱਲਿਆ ਜੀ।
ਫਿਰ ਪੰਜਾਬੀ ਪੰਜਾਬੀ ਨੂੰ ਦੇਖ ਕੇ ਫਿਰ ਰੁਕਦਾ
ਪੰਜਾਬੀ ਨੂੰ ਪੰਜਾਬੀ ਦੇਖ ਕੇ ਖੜ ਗਏ ਜੀ। ਉਹ ਕਹਾ ਵੀ ਖਾਣਾ ਬਹੁਤ ਵਧੀਆ ਜੀ, ਘਰ ਕਾ ਖਾਣਾ ਜੀ, ਬਹੁਤ ਵਧੀਆ ਖਾਣਾ ਦਿੱਤਾ ਜੀ, ਬਹੁਤ ਵਧੀਆ ਚੱਲੇਗਾ ਜੀ।
ਸੋ ਬਾਕੀ ਇਹ ਦੇਖ ਸਕਦੇ ਹੋ ਕਿ ਪੂਰਾ ਸੈਟਅਪ ਲਗਾਇਆ ਗਿਆ, ਨਾਲ ਬੇਟੀ ਹੈਗੀ ਹੈ ਇਸ ਸ਼ਖਸ ਦੀ ਅਤੇ ਨਾਲ ਹੀ ਘਰ ਵਾਲੇ ਨੇ, ਜੋ ਕਿ ਖੁਦ ਹੱਥੀਂ ਤਿਆਣਾ ਜਿਹੜਾ ਖਾਣਾ ਹੈ ਉਹ ਤਿਆਰ ਕਰਕੇ ਜਿਹੜੇ ਲੋਕ ਰੁਕਦੇ ਹੈਗੇ ਨੇ ਇੱਥੇ, ਉਹਨਾਂ ਨੂੰ ਸਰਵ ਕਰਦੇ ਹੈਗੇ ਨੇ। ਨਾਲ ਹੀ ਦੇਖ ਸਕਦੇ ਹੋ ਕਿ ਵਾਟਰ ਕੂਲਰ ਵੀ ਰੱਖਿਆ ਗਿਆ, ਠੰਡਾ ਪਾਣੀ ਇਸ ਦੇ ਵਿੱਚ ਹੈਗਾ ਹੈ ਤੇ ਇਸ ਤੋਂ ਇਲਾਵਾ ਚਾਟੀ ਦੀ ਲੱਸੀ ਜੋ ਕਿ ਡਿਮਾਂਡ ਦੇ ਅਕੋਰਡਿੰਗ ਹੀ ਕਸਟਮਰਸ ਨੂੰ ਇੱਥੇ ਦਿੱਤੀ ਜਾਂਦੀ ਹੈ। ਸੋ ਸਵੇਰੇ 3 ਵਜੇ ਇਹ ਜਿਹੜਾ ਸ਼ਖਸ ਹੈਗੇ ਨੇ ਆਪਣੇ ਪੂਰੇ ਫੈਮਿਲੀ ਦੇ ਨਾਲ ਇਹ ਜਿਹੜਾ ਖਾਣ ਪੀਣ ਵਾਲਾ ਸਮਾਨ ਨੇ, ਸਬਜ਼ੀਆਂ ਹੋ ਗਈਆਂ, ਹੋਰ ਚੀਜ਼ਾਂ ਹੋ ਗਈਆਂ, ਉਹ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਤੇ ਫਿਰ 9 ਵਜੇ ਇੱਥੇ ਆਉਂਦੇ ਨੇ ਤੇ ਸ਼ਾਮ ਨੂੰ 6 ਵਜੇ ਤੱਕ ਇੱਥੇ ਹੀ ਰੁਕਦੇ ਨੇ। ਤੇ ਨਾਲ ਤੁਹਾਡੇ ਫਿਰ ਬੇਟੇ ਵੀ ਨਾਲ ਇਸ ਕੰਮ ਦੇ ਵਿੱਚ ਸਾਥ ਦਿੰਦੇ ਨੇ ਜੀ?
ਹਾਂ, ਸਾਥ ਦਿੰਦੇ ਜੀ।
ਹਾਂ,
ਬੇਟੇ।
ਸੋ ਗੱਡੀ ਫਿਰ ਤੁਸੀਂ ਖੁਦ ਚਲਾ ਕੇ ਆਉਂਦੇ ਹੋ ਜਾਂ ਕਿਵੇਂ?
ਨਾ, ਮੁੰਡਾ ਖੜਾ ਕੇ ਜਾਂਦਾ ਜੀ।
ਯਾਨੀ ਕਿ ਗੱਡੀ ਨਹੀਂ ਆਉਂਦੀ ਤੁਹਾਨੂੰ?
ਨਾ, ਗੱਡੀ ਨਹੀਂ ਆਉਂਦੀ ਜੀ ਮੈਨੂੰ।
ਗੱਡੀ ਤੇ ਢਾਬਾ ਬਣਾ ਰੱਖਿਆ ਪਰ ਗੱਡੀ ਨਹੀਂ ਆਉਂਦੀ।
ਹਾਂ, ਢਾਬਾ ਬਣਾ, ਗੱਡੀ ਨਹੀਂ ਚਲਾਣੀ ਆਉਂਦੀ ਜੀ ਵੀ।
ਹਾਂ, ਤੇ ਸਵੇਰੇ ਕਿੰਨੇ ਵਜੇ ਮੁੰਡਾ ਛੱਡ ਕੇ ਜਾਂਦਾ ਫਿਰ?
ਇਹ ਵੀ ਮੁੰਡਾ ਜਾਂਦਾ 9 ਵਜੇ ਛੱਡ ਕੇ ਜੀ।
ਫਿਰ ਕਹਿਣਾ ਪੈਂਦਾ ਕਿ ਆਪੀ ਡਿਊਟੀ ਸਮਝ ਕੇ ਇੱਥੇ ਕਰ ਜਾਂਦਾ?
ਨਾ ਨਾ, ਕਰਕੇ ਜਾਂਦਾ ਜੀ, ਹੈ ਨਾ, ਉਹ ਵੀ ਬਰਾਨ ਹੁੰਦਾ ਜੀ।
ਹਾਂ, ਅੱਛਾ,
ਮੁੰਡਾ ਵੀ 3:30 ਵਜੇ ਉੱਠ ਕੇ ਬਰਾਨ ਹੁੰਦਾ ਜੀ ਵਿਚਾਰਾ ਨਾਲ।
ਹਾਂ, ਸੋ ਬੱਚੇ ਵੀ ਨਾਲ ਪੂਰਾ ਸਾਥ ਦਿੰਦੇ ਜੀ?
ਸਾਥ ਆ ਜੀ।
ਮੇਰੇ ਮੁੰਡੇ ਦਾ ਹੱਥ ਆ ਜੀ ਜ਼ਿਆਦਾ।
ਹਾਂਜੀ,
ਮੇਰੇ ਮੁੰਡੇ ਨੇ ਮਤਲਬ ਆਪਣੇ ਦੋਸਤ ਤੋਂ ਲਈ ਆ ਜੋ ਗੱਡੀ ਜੀ।
ਅੱਛਾ, ਮੁੰਡੇ ਨੇ ਦੋਸਤਾਂ ਦੇ ਕੋਲੋਂ ਲਈ, ਉਸ ਤੋਂ ਬਾਅਦ ਤੁਸੀਂ ਇਹਨੂੰ ਢਾਬੇ 'ਚ ਬਦਲਤਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਢਾਬਾ ਚਲਾਉਂਦੇ ਜੀ।
ਅੱਛਾ ਜੀ, ਹਾਂ,
ਇਹ ਉਹੀ ਚਲਾਉਂਦੇ ਜੀ, ਉਹ ਵੀ ਉਧਰ ਸੈਗਰ ਮਾਜਰਾ ਜੀ।
ਅੱਛਾ, ਤੇ ਮੁੰਡੇ ਵੀ ਦੂਜੀ ਜਗ੍ਹਾ ਦੇ ਉੱਪਰ ਢਾਬਾ ਹੀ ਲਗਾਉਂਦੇ ਹੈਗੇ?
ਨਾ ਨਾ, ਮੁੰਡੇ ਨਹੀਂ ਚਲਾਉਂਦੇ
ਹਾਂ,
ਉਹ ਤੇ ਦੋਸਤ।
ਜੀ, ਹੋਰ ਬੰਦੇ ਕੀ ਬਾਤ ਹੋਰ ਕੀ
ਹਾਂਜੀ
ਅੱਛਾ, ਯਾਨੀ ਕਿ ਮੁੰਡਿਆਂ ਨੂੰ ਕਿਸੇ ਤੋਂ ਆਈਡੀਆ ਮਿਲਿਆ, ਫਿਰ ਤੁਹਾਨੂੰ ਉਹਨਾਂ ਨੇ ਦੱਸਿਆ ਕਿ ਇਹ ਕੰਮ ਸ਼ੁਰੂ ਕੀਤਾ ਜਾਵੇ।
ਕਿਉਂ। ਹਾਂ ਜੀ, ਆਈਡੀਆ ਮਿਲਿਆ ਜੀ ਫਿਰ। ਹਾਂ, ਫਿਰ ਕੰਮ ਸ਼ੁਰੂ
ਹਾਂਜੀ ਹਾਂ ਹਾਂਜੀ
ਹਾਂ ਹਾਂ, ਸੋ ਦੇਖ ਸਕਦੇ ਹੋ ਕਿ ਬੱਚਿਆਂ ਦੇ ਵੱਲੋਂ ਆਈਡੀਆ ਡਿਵੈਲਪ ਕੀਤਾ ਗਿਆ, ਮਾਂ-ਬਾਪ ਨੂੰ ਕਿਹਾ ਕਿ ਤੁਸੀਂ ਘਰ
ਕਰਿਆ ਜੀ, ਆਈਡੀਆ ਮਿਲਿਆ।
ਹਾਂਜੀ, ਹਮਨੇ ਸਪੋਰਟ ਦਈ ਆ ਜੀ, ਹਮੇਂ ਸਪੋਰਟ ਦਈ ਆ, ਗੈਲ ਖੜੇ ਆ, ਗੈਲ ਸਾਥ ਦੇ ਰਹੇ ਬੱਚੇ ਕੇ, ਆਪਣਾ ਚਲਾ ਰਹੇ ਜੀ, ਸਾਰਾ ਪਰਿਵਾਰ ਚਲਾ ਰਿਹਾ ਆਪਣਾ।
ਦੀ ਰੋਟੀ। ਹਾਂ, ਅੱਛਾ ਜੀ, ਸੋ ਵਧੀਆ, ਜਿਵੇਂ ਕਿ ਖੇਤੀ ਤੋਂ ਬਾਅਦ ਤੁਸੀਂ ਇੱਥੇ ਇਹ ਕੰਮ ਸ਼ੁਰੂ ਕੀਤਾ, ਇਹ ਵਧੀਆ ਸੀ ਕਿ ਪਹਿਲੇ ਵਾਲਾ ਕੰਮ ਵਧੀਆ ਸੀ?
ਇਹ ਵਧੀਆ ਜੀ,
ਇਹ ਵਧੀਆ। ਇੱਕ ਤਾਂ ਘਰ ਦਾ ਖਾਣਾ ਜਿਹੜੇ ਕਿ ਲੋਕੀ ਖਾਣਾ ਪਸੰਦ ਕਰਦੇ ਹੈਗੇ ਨੇ, ਹਨਾ?
ਪਸੰਦ ਕਰ ਰਹੇ ਜੀ। ਹਾਂਜੀ, ਕਹਿੰਦੇ ਬਹੁਤ ਅੱਛਾ ਖਾਣਾ।
ਹਾਂ, ਤੇ ਕੋਈ ਸਪੈਸ਼ਲੀ ਵੀ ਕਹਿੰਦੇ ਵੀ ਹਾਂ ਵੀ ਸਾਨੂੰ ਮਾਂ ਦੇ ਹੱਥਾਂ ਦੀ ਯਾਦ ਆ ਗਈ, ਇਦਾਂ ਕਹਿ ਕੇ ਵੀ ਜਾਂਦੇ ਹੈਗੇ?
ਹਾਂਜੀ ਹਾਂਜੀ, ਕਹਿੰਦੇ ਆ ਜੀ, ਬਹੁਤ ਕਹਿੰਦੇ ਆ।
ਹਾਂ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਹੈਗੇ ਨੇ ਨਾ, ਉਹ ਘਰਾਂ ਤੋਂ ਬਾਹਰ ਰਹਿੰਦੇ ਹੈਗੇ ਨੇ, ਜਿਨ੍ਹਾਂ ਨੂੰ।
ਹਾਂਜੀ, ਕਹਿੰਦੇ ਬਹੁਤ ਕਹਿੰਦੇ ਆ ਕਿ ਇਹੋ ਜਿਹਾ ਖਾਣਾ ਮਿਲਿਆ ਨੀ।
ਹਾਂ
ਬਹੁਤ ਕਹਿੰਦੇ ਆ ਇਹੋ ਜਿਹਾ ਖਾਣਾ ਮਿਲਿਆ ਨਹੀਂ ਅੱਜ ਦੀ, ਬਹੁਤ ਅੱਛਾ ਖਾਣਾ ਜੀ।
ਹਾਂ ਹਾਂ, ਇਹ ਤਾਂ ਇੱਕ ਪਰਿਵਾਰਿਕ ਰਿਸ਼ਤਾ ਜਿਹਾ ਬਣ ਜਾਂਦਾ, ਜਿਹੜੇ ਬਾਰ-ਬਾਰ ਲੋਕੀ ਆਉਂਦੇ ਨੇ ਨਾ, ਫਿਰ ਉਹਨਾਂ ਦਾ ਪਰਿਵਾਰਿਕ ਵਰਗਾ ਮਾਹੌਲ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਪਰਿਵਾਰ ਹੀ ਬਣ ਜਾਂਦੇ। ਹਾਂਜੀ, ਸਾਰੇ ਆਪਣਾ ਪਿਆਰ ਤੇ ਰਹਿੰਦੇ ਆ, ਪਿਆਰ ਤੇ ਬੋਲਦੇ ਆ ਸਾਰੇ, ਹੁਣ ਆਪਣੇ ਬਣ ਕੇ ਜਾਂਦੇ ਆ ਜੀ ਸਾਰੇ।
ਹਾਂ ਹਾਂ ਹਾਂ, ਸੋ ਬਾਕੀ ਜਿਵੇਂ ਕਿ ਕਹਿ ਸਕਦੇ ਹੋ ਕਿ ਜਿਹੜੇ ਲੋਕ ਕੰਮ ਦੇ ਸਿਲਸਿਲੇ ਦੇ ਵਿੱਚ ਘਰ ਤੋਂ ਬਾਹਰ ਰਹਿੰਦੇ ਨੇ, ਜਿਨ੍ਹਾਂ ਨੂੰ ਘਰ ਦਾ ਬਣਿਆ ਹੋਇਆ ਖਾਣਾ ਮਿਲ ਜਾਵੇ, ਫਿਰ ਕਿਆ ਹੀ ਬਾਤਾਂ ਨੇ।
ਹਾਂਜੀ।
ਸੋ ਇੱਕ ਕੰਮ ਦੀ ਸਟਾਰਟਿੰਗ ਕੀਤੀ ਜਾਂਦੀ ਹੈ ਖੇਤੀ ਦੇ ਨਾਲ, ਪਹਿਲਾਂ ਪਰਿਵਾਰ ਜੁੜਿਆ ਹੁੰਦਾ ਸੀ, ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਟੋਬੇ ਤੇ ਸਟਾਰਟਅਪ ਲਿਆ ਗਿਆ ਤੇ ਹੁਣ ਵਧੀਆ ਜਿਹੜਾ ਰਿਸਪੌਂਸ ਆ ਰਿਹਾ ਤੇ ਅੱਗੇ ਵੀ ਜਿਹੜੇ ਉਹ ਇਹ ਇਸ ਤਰ੍ਹਾਂ ਦੇ ਨਾਲ ਇਸ ਕੰਮ ਨੂੰ ਹੋਰ ਵਧਾਉਣਾ ਚਾਹੁੰਦੇ ਨੇ। ਸੋ ਆਮ ਪਬਲਿਕ ਨੂੰ ਅਸੀਂ ਅਪੀਲ ਕਰਾਂਗੇ, ਇਸ ਤਰ੍ਹਾਂ ਦੇ ਨਾਲ ਜਿਹੜੇ ਪਰਿਵਾਰ ਖੁਦ ਆਪਣਾ ਕੁਝ ਕਰਨਾ ਚਾਹੁੰਦੇ ਨੇ, ਇਹਨਾਂ ਦੇ ਸਹਿਯੋਗ ਜ਼ਰੂਰ ਕਰਿਆ ਕਰੋ। ਸੋ ਜਿਹੜੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਜ਼ੀਰਕਪੁਰ।